ਦੂਜੀ ਸਾਈਡ ਤੇ ਕਹਿੰਦੇ ਬਾਬਾ ਆਤਮਾ ਸਿੰਘ ਜੀ ਕਬੱਡੀ ਅਕੈਡਮੀ ਘਰਿਆਲਾ, ਉਹਦੇ ਵੀ ਕਹਿੰਦੇ ਟੌਪਰ ਪਲੇਅਰ ਤਿਆਰ ਕੀਤੇ ਤੇ ਦੁਨੀਆ ਨੂੰ ਦੱਸਿਆ ਵੀ ਆ ਬਲਕਾਰੇ ਬੰਦ ਦੀ ਟੀਮ ਦੇ ਪਲੇਅਰ ਖੇਡ ਰਿਹਾ।
ਪਹਿਲੀ ਰੇਡ ਪੈਣ ਲੱਗੀ, ਪਹਿਲੀ ਸ਼ੋ ਮੈਚ ਦੀ।
ਆਪਾਂ ਦਿਲੋਂ ਸਤਿਕਾਰ ਕਰਦੇ ਸਾਰੇ ਭਰਾਵਾਂ ਦਾ। ਆਓ ਚੱਲ ਗੱਭਰੂਆ ਪਾ ਰੇਡ, ਖੇਡ ਮੈਦਾਨ 'ਚ ਕਹਿੰਦੇ ਬੁੱਗਾ। ਆਓ ਘਰਿਆਲੇ ਵਾਲਾ ਰੇਡ ਤੁਹਾਨੂੰ ਵਧਿਆ ਹੋਇਆ।
ਲਓ ਇਸ ਸਮੇਂ ਕਹਿੰਦੇ ਰੇਸ਼ਮ ਸਿੰਘ ਪਹਿਲਵਾਨ ਦੇ ਪੁੱਤਰ ਦੀ ਕਬੱਡੀ ਪੈ ਰਹੀ ਹੈ। ਬਲਕਾਰੇ ਬੰਨ ਦਾ ਤਰਾਸ਼ਿਆ ਹੋਇਆ ਚੇਲਾ ਬਾਲਕਾ ਇਸ ਸਮੇਂ ਕਬੱਡੀ ਪਾ ਰਿਹਾ ਹੈ ਤੇ ਸਾਹਮਣੇ ਕਹਿੰਦੇ ਸੱਤੂ ਹੈ ਸੁਰਖਪੁਰ ਵਾਲਾ। ਇਹ ਕਹਿੰਦੇ ਦੁਆਬੇ ਤੋਂ ਚੱਲ ਕੇ ਆਇਆ ਹੈ, ਜ਼ਿਲ੍ਹੇ ਕਪੂਰਥਲੇ ਤੋਂ ਚੱਲ ਕੇ ਆਇਆ ਹੈ। ਜੇ ਲੱਗ ਗਿਆ ਤੇ ਪਹਿਲਾ ਡੇਢ ਪੁਆਇੰਟ ਫਰੰਦੀਪੁਰ ਦੀ ਟੀਮ ਦੇ ਖਾਤੇ 'ਚ ਕੱਢ ਦਿਓ।
ਆਓ ਫਰੰਦੀਪੁਰ ਦੀ ਟੀਮ ਦੇ ਖਾਤੇ ਜੁੜ ਗਏ। ਭੂਰਿਆਂ ਵਾਲਾ ਗਿੰਦਰ ਜਿੰਨੇ ਜੱਫੇ ਲਾਵੇਗਾ ਹਰੇਕ ਜੱਫਾ ਪੰਜ ਸੌ ਦਾ ਹੋਵੇਗਾ। ਬਾਹੋ ਬਿੱਲਿਆ, ਨਹੀਂ ਤਾਂ ਹਾਫ ਡੀਕਦੇ ਰਹਿੰਦੇ ਆ। ਬੱਲਾ ਕਹਿੰਦਾ ਸੋ ਗਿਆ ਹੁਣ ਤੋਂ ਹੀ, ਆਓ ਯਾਰ ਨਾਲ ਖੜੇ ਆ, ਹੁਣ ਤੋਂ ਹੀ ਲਾ ਦੇ ਪੰਜ ਪੰਜ ਸੌ ਹਰੇਕ ਜੱਫੇ ਦਾ, ਹਰੇਕ ਜੱਫੇ ਦਾ। ਪੁਆਇੰਟ ਕਿਹਦੇ ਹਿੱਸੇ ਹੈ ਬਿੱਲਿਆ?
ਅੱਜ ਅੱਜ ਉਸਤਾਦ ਜੀ ਆਪਣੇ।
ਗਿੰਦਰ ਨੇ ਕੱਟਤਾ ਪਹਿਲੇ ਹੀ।
ਲਓ ਇਸ ਸਮੇਂ ਕਹਿੰਦੇ ਜ਼ਿਲ੍ਹੇ ਫਾਜ਼ਿਲਕਾ ਤੋਂ ਚੱਲ ਕੇ ਆਇਆ ਨੌਜਵਾਨ, ਜਲਾਲਾਬਾਦ ਏਰੀਆ ਹੈ, ਘਾਂਗਾ ਪਿੰਡ ਹੈ। ਇਸ ਸਮੇਂ ਕਹਿੰਦੇ ਨੀਟੇ ਦੀ ਕਬੱਡੀ ਪੈ ਰਹੀ ਹੈ, ਚਾਰ ਜਾਫੀ ਖੜੇ ਹੋਏ ਨੇ। ਅੱਜ ਗਵਾਂਢ ਪਿੰਡ ਦੇ ਵਿੱਚ ਖੇਡਣ ਆਇਆ ਹੈ ਜੱਜ ਚੀਮਾ ਜੀ ਦਾ ਸੁਪੁੱਤਰ ਪੰਘਾਲੇ ਵਾਲਾ ਸੁਖਜੀਤ ਸਿੰਘ ਸੁੱਖ। ਵੇਖੋ ਜੱਫਾ ਲਾ ਪਾਊ ਕਿ ਨਹੀਂ, ਪਰ ਕਹਿੰਦੇ ਲੱਖਾਂ ਦੇ ਅੰਕ ਰੇਡਰ ਨੇ ਆਪਣੀ।
ਜਿਹਨੇ ਕਹਿੰਦੇ ਦੁਨੀਆ ਹਲਾਈ ਹੋਈ ਹੈ। ਪੁਆਇੰਟ ਕਹਿੰਦੇ ਜੁੜ ਗਿਆ ਧਾਵੀ ਦੇ ਹਿੱਸੇ। ਚਾਲੋ ਸੁਖਮਣਾ ਪਾ ਰੇਡ। ਇੱਕ ਕਹਿੰਦੇ ਉਹ ਸੁਖਮਨ ਹੋਇਆ ਜਿਹਦਾ ਮੁਕਾਬਲਾ ਹੁੰਦਾ ਤੇ ਦੁਨੀਆ ਦੂਰਾਂ ਦੂਰਾਂ ਤੋਂ ਦੇਖਣ ਪਹੁੰਚਦੀ ਸੀ। ਇੱਕ ਆਹ ਸੁਖਮਨ ਤੁਹਾਡੇ ਸਾਹਮਣੇ।
ਲਓ ਇਸ ਸਮੇਂ ਕਹਿੰਦੇ ਸੁਖਮਨ ਦੀ ਕਬੱਡੀ ਪੈ ਰਹੀ ਹੈ।
ਇੱਕ ਮਿੰਟ, ਅਗਲੀ ਰੇਡ ਕਹਿੰਦੇ ਸਰਦਾਰ ਬੁੱਢਾ ਸਿੰਘ ਜੀ, ਉਹ ਚੱਠੂ ਦਾ ਪੋਤਰਾ ਸੰਦੇ ਖੇਡ ਮੈਦਾਨ ਦੇ ਵਿੱਚ। ਮੰਨਾ ਕਹਿੰਦੇ ਅਲਗੋਂ ਵਾਲਾ ਰੇਡ ਪਾਉਣ ਨੂੰ ਵਧਿਆ ਹੋਇਆ, ਚਾਰ ਚਾਰ ਖੜੇ ਆ। ਗੱਭਰੂ ਕੌਣ ਜੱਫਾ ਲਾ ਕੇ ਬੱਲੇ ਬੱਲੇ ਕਰਾਉਂਦਾ। ਆਹ ਭੰਗਾਲੇ ਵਾਲਾ ਸੁੱਖ ਭਰਾ ਗਿਆ ਚੱਠੂ ਪਰਿਵਾਰ ਦਾ ਹੀਰਾ ਮੰਨਿਆ ਭੱਜ ਲਾ, ਆਹ ਮੰਨਿਆ। ਮਾਨਾ ਵਾਲੇ ਕਹਿੰਦੇ ਬਾਬਾ ਛੱਜੋ ਜੀ ਦਾ ਜੋੜ ਮੇਲਾ ਹੋਇਆ ਤੇ ਇਲਾਕਾ ਮਾਣ ਕਰਦਾ। ਖੇਡ ਮੈਦਾਨ 'ਚ ਕਹਿੰਦੇ ਨਾਨਕ ਰੇਡ ਪਾਉਣ ਨੂੰ ਵਾਧਾ ਹੋਇਆ, ਸਿਰੇ ਦੀ ਟੱਕਰ ਹੈ। ਜਿੱਥੋਂ ਦਾ ਕਹਿੰਦੇ ਹਰਿੰਦਰ ਟੱਕਾ ਨਾਰਵੇ ਵਾਲਾ ਕਬੱਡੀ ਦਾ ਪ੍ਰਵੇਸ਼ ਪ੍ਰਮੋਟਰ ਹੈ। ਆਓ ਕਹਿੰਦੇ ਪੂਲਿਆਂ ਵਾਲਾ ਅਰਸ਼ ਲਾ ਜੱਫਾ ਬੱਲੇ ਬੱਲੇ ਕਰਾਉਂਦਾ ਹੋਇਆ। ਵੀਰਾ ਕਰਨ ਆ ਗਿਆ।
ਲਓ ਇਸ ਸਮੇਂ ਕਹਿੰਦੇ ਕਰਨ ਦੀ ਕਬੱਡੀ ਪੈ ਰਹੀ ਹੈ। ਕਰਨ ਸੱਤੂ ਪਰ ਸੇਵਕ ਤੇ ਅੱਜ ਅੱਤ ਕਰਾਈ ਜਾਂਦਾ ਏ, ਪਰ ਕਹਿੰਦੇ ਨੰਬਰ ਹੀਰੇ ਪਹਿਲਵਾਨ ਦੀ ਵਿਸਲ ਫੈਸਲਾ।
ਕਹਿੰਦੇ ਸ਼ਹੀਦ ਭਗਤ ਸਿੰਘ ਦੀ ਫੋਟੋ ਫੜਵਾਈ ਹੋਈ ਹੈ। ਆਹ ਸ਼ੇਖਾਂ ਵਾਲਾ ਗਗਨ ਕਹਿੰਦੇ ਰੇਡ ਪਾਉਣ ਨੂੰ ਵਧਿਆ ਹੋਇਆ ਹੈ। ਆਹ ਚਾਰ ਤਿਆਰ ਹੈ। ਫਰੰਦੀਪੁਰੀਆ ਹੋ ਕੇ ਦੱਸ ਦੁਨੀਆ ਨੂੰ, ਆਹ ਦੱਸ ਦੁਨੀਆ ਨੂੰ। ਦੋ ਨੰਬਰ ਤੋਂ ਕਹਿੰਦੇ ਪੰਗਾਲੇ ਗੱਭਰੂ ਦਾ ਪਾ ਰੇਡ, ਚੰਬੇ ਵਾਲਾ ਕਹਿੰਦੇ ਰੇਸ਼ਮ, ਸਰਦਾਰ ਧਰਮ ਸਿੰਘ ਦਾ ਪੁੱਤ ਰੇਡ ਪਾਉਣ ਨੂੰ ਵਾਧਾ ਹੋਇਆ। ਆਹ ਬਿੱਲੇ ਗਲਦੀ ਵਾਲੀ ਨੇ ਐਲਾਨ ਕੀਤਾ ਕਿ ਸਕਾਰਪੀਓ ਗੱਡੀ ਵਿੱਚ ਵੱਡਾ ਹਿੱਸਾ ਪਾਵਾਂਗੇ। ਚਾਰ ਤਿਆਰ ਬਰ ਤਿਆਰ ਹੈ ਗਿੰਦਰਾ, ਹਰੇਕ ਪੰਜ ਸੌ ਦਾ। ਆਓ ਰਮਨ ਰੰਮੀ ਸਰਪੰਚ, ਇੱਥੇ ਰੱਖੋ ਅਲਗੋਂ ਵਾਲਾ, ਅਲਗੋਂ ਵਾਲਾ ਟਰਾਈ ਪੁੱਤਰਾ ਕਹਿੰਦੇ ਸੱਤਾ ਰੇਡ ਪਾਉਣ ਨੂੰ ਵਾਧਾ ਹੋਇਆ। ਚਾਰ ਤਿਆਰ ਬਰ ਤਿਆਰ ਖੜੇ ਐ। ਅਲਗੋਂ ਵਾਲੇ ਜੱਗੇ ਨੇ ਕਹਿੰਦੇ ਫੋਰਡ ਵੀ ਜਿੱਤੇ ਐ, ਮੋਟਰਸਾਈਕਲ ਵੀ ਜਿੱਤੇ ਐ ਤੇ ਭੂਰਿਆਂ ਵਾਲੇ ਦਾ ਹਰੇਕ ਪੰਜ ਸੌ ਦਾ, ਹਰੇਕ ਪੰਜ ਸੌ ਦਾ, ਪਰ ਪੁਆਇੰਟ ਧਾਵੀ ਦਾ, ਪੁਆਇੰਟ ਧਾਵੀ ਦਾ। ਆਓ ਘਾਂਗੇ ਵਾਲਾ ਸਾਹਮਣੇ ਕਹਿੰਦੇ ਮੰਨਾ ਸਮੇਂ ਰੇਡ ਪਾਉਣ ਨੂੰ ਵਾਧਾ ਹੋਇਆ। ਚਾਰ ਤਿਆਰ ਹੈ ਕਿ ਬਾਪੂ ਕਹਿੰਦਾ ਖੇਡ ਪੱਤਾ ਸ਼ੇਰ ਬਣ ਕੇ ਵਿਖਾ ਦੇ ਤੂੰ ਕਬੱਡੀ ਦਾ ਪਲੇਅਰ ਬਣ ਕੇ। ਪਰ ਉਧਰ ਸੱਤੂ ਆ, ਸੱਤੂ ਆ, ਸੱਤੂ ਆ, ਸੱਤੂ ਆ, ਜਿਵੇਂ ਕਹਿੰਦੇ ਬਰਾਬਰ ਦਾ ਪੰਜ ਪਾਂਗੇ। ਤੂੰ ਜੋ ਵੀ ਕਰਨਾ ਕਰ ਲੈ ਤਾਂ ਵੰਜ ਬਰਾਬਰ ਗੱਡਾਂਗੇ, ਤੂੰ ਜੋ ਵੀ ਕਰਨਾ ਕਰ ਲੈ, ਪੰਜ ਬਰਾਬਰ ਗੱਡਾਂਗੇ। ਲਓ ਸਿੱਖ ਸਰਦਾਰ ਦੀ ਰੇਡ ਪਈ ਹੋਈ ਹੈ, ਅਲਗੋਂ ਵਾਲਾ ਤਿਆਰ ਹੈ। ਦੋ ਨੰਬਰ ਤੋਂ ਅਰਸ਼ ਆ, ਕਹਿੰਦੇ ਪੂਲਿਆਂ ਵਾਲਾ, ਇਹ ਯੂਰਪ ਵੀ ਖੇਡਿਆ। ਇੱਥੇ ਰੱਖੋ ਨੌਜਵਾਨਾਂ, ਹੁਣ ਮੁਸ਼ਕਲ ਹੈ, ਹੁਣ ਮੁਸ਼ਕਲ ਹੈ। ਇਹਨੇ ਬਹਿਰੀਨ ਦਾ ਵੱਡਾ ਕਬੱਡੀ ਕੱਪ ਖੇਡਿਆ, ਇਹਨੇ ਬਹਿਰੀਨ ਦਾ ਵੱਡਾ ਕਬੱਡੀ ਕੱਪ ਆ ਗਿਆ। ਆਓ ਹਰਜੀਤ ਸਿੰਘ ਜੀ ਛਾਕਾ ਮੋਠਾ ਵਾਲੀਆ ਖੇਡ ਮੈਦਾਨ 'ਚ ਰੇਡ ਪਾਉਣ ਨੂੰ ਵਧਿਆ ਹੋਇਆ। ਫਰੰਦੀਪੁਰੀਆ, ਦੇਖ ਮੁੰਡੇ 'ਚ ਜ਼ੋਰ ਕਿੰਨਾ ਕੁ ਹੈ, ਆਹ ਦੇਖ ਮੁੰਡੇ 'ਚ ਜ਼ੋਰ ਕਿੰਨਾ ਕੁ ਹੈ ਕਿ ਸਭ ਤੋਂ ਸੋਹਣਾ ਜੱਫਾ ਫਰੰਦੀਪੁਰ ਦੇ ਗੋਪੀ ਦਾ। ਸੁਖਮਨ ਚੋਲੇ ਵਾਲਾ ਨਹੀਂ ਉਹ ਕਿਸੇ ਤੋਂ ਰੋਕੀਦਾ, ਹਰਚੰਦ ਲਾਖਣੇ ਵਾਲਾ ਵੀ ਖਾਲੀ ਹੱਥ ਮੁੜਦਾ ਨਹੀਂ, ਪਿਆ ਗਲਾਵਾ ਸੰਮੇ ਤੇ ਸੈਦੋ ਦਾ ਛੁੱਟਦਾ ਨਹੀਂ। ਆ ਜੱਗੇ ਤੇ ਸ਼ਕਤੀਮਾਨ ਨੂੰ ਆਖਾਂ ਜੱਫੇ ਤੇ ਜੱਫਾ ਲਾਈ ਜਾ, ਬੱਲਿਆਂ ਵਾਲੇ ਰਾਜ ਕੋਲੋਂ ਤੂੰ ਸਿਫਤ ਕਰਾਈ ਜਾ, ਬੱਲਿਆਂ ਵਾਲੇ ਰਾਜ ਕੋਲੋਂ ਤੂੰ ਸਿਫਤ ਕਰਾਈ ਜਾ। ਜੱਫੇ ਵਾਲਾ ਰੇਸ਼ਮ
ਇਸ ਲਓ ਇਸ ਸਮੇਂ ਕਹਿੰਦੇ ਰੇਸ਼ਮ ਦੀ ਕਬੱਡੀ ਪੈ ਰਹੀ ਹੈ। ਚਾਰ ਇਹ ਮੈਨੂੰ ਲੱਗਦਾ ਅਲਗੋਂ ਵਾਲਾ, ਅਲਗੋਂ ਵਾਲਾ, ਅਲਗੋਂ ਵਾਲਿਆ ਲਾਡੀਆਂ ਪਾਡੀਆਂ ਕਿਤੇ। ਤੇ ਪ੍ਰਧਾਨ ਸ਼੍ਰੀ ਅਸ਼ਵਨੀ ਕੁਮਾਰ ਜੀ ਆਮ ਆਦਮੀ ਪਾਰਟੀ ਵਾਲੇ, ਪਰ ਫਰੰਦੀਪੁਰੀਆ ਗੋਪੀ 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 ਤੇ ਕਰਨ, ਗੋਪੀ ਤੇ ਕਰਨ। ਹੁਣ ਲਲਕਾਰੇ, ਹੁਣ ਚੀਕਾਂ, ਹੁਣ ਸਵਾਦ ਨਜ਼ਾਰਾ, ਹੁਣ ਅੱਟ ਐਂਡ ਨੰਬਰ ਰੇਡਰ ਦਾ।
ਦੁੱਲਾ ਕਹਿੰਦਾ ਵੀ ਨੱਥੀ ਫੜੀ ਆ। ਰਮਨ ਰੰਮੀ ਸਰਪੰਚ ਵੀ ਕਹਿੰਦਾ ਰਾਣੇ ਤੂੰ ਤੋਂ ਨਹੀਂ ਕਹਿੰਦੇ ਆ, ਹਰੇਕ ਪੰਜ ਸੌ ਦਾ ਤੇਰਾ, ਤੇਰਾ ਹਰੇਕ ਪੰਜ ਸੌ ਦਾ। ਏ ਉਹ ਤੇਰਾ ਭਲਾ ਜੇ, ਉਹ ਤੇਰਾ ਭਲਾ ਏ। ਮਾਰੋ ਤਾੜੀ, ਸ਼ਕਤੀਮਾਨ ਦਾ ਜੱਫਾ ਵਧੀਆ ਲੱਗਾ। ਆਹ ਪੰਜ ਦੀ ਪੁਲੀ ਤੇ ਪਟਾ ਚਾੜਿਆ ਜੱਜ ਆਹ ਪੰਜ ਦੀ ਪੁਲੀ ਤੇ ਬੜਾ ਚੜਿਆ। ਆਓ ਜਗਤਪੁਰ ਭਾਊਵਾਲ ਪਿੰਡ ਦੇ ਚ ਰੌਣਕਾਂ ਲੱਗਣੀਆਂ। ਜੱਜ ਹੋਣੀ ਵੱਡੇ ਸੱਦੇ ਲੈ ਕੇ ਪੁੱਜ ਗਏ ਭਰਾ। ਕਹਿੰਦੇ ਇੱਕ ਸਾਈਡ ਤੇ ਭੂਰਿਆਂ ਵਾਲੇ ਗਿੰਦਰ ਉਹਨਾਂ ਦੀ ਟੀਮ ਹੋਵੇਗੀ ਤੇ ਇੱਕ ਸਾਈਡ ਤੇ ਬਲਕਾਰਾ ਮਾਨ ਹੋਵੇਗਾ। ਏ ਫਰੰਦੀਪੁਰੀਆ, ਫਰੰਦੀਪੁਰੀਆ, ਘਾਂਗੇ ਵਾਲਿਆ ਹੁਣ ਭੱਜ ਲਾ, ਭੱਜ ਲਾ, ਭੱਜ ਲਾ, ਭੱਜ ਲਾ, ਭੱਜ ਲਾ, ਚੰਦਰਿਆ ਭੱਜ ਲਾ। ਅੜੀਆਂ ਸ਼ਾਰੀ ਚੱਕ ਬੈਗ।
ਗੁਰਦੇਵ ਦੀ ਕਬੱਡੀ ਪੈ ਰਹੀ ਹੈ, ਗੁਰਦੇਵ ਦੀ ਕਬੱਡੀ ਪੈ ਰਹੀ ਹੈ। ਲਓ ਇਸ ਸਮੇਂ ਕਹਿੰਦੇ ਗੁਰਦੇਵ ਸਿੰਘ ਦੀ ਕਬੱਡੀ ਪੈ ਰਹੀ ਹੈ। ਫਰੰਦੀਪੁਰੀਆ ਗੋਪੀ ਦਾ ਤਰਾਸ਼ਿਆ ਹੋਇਆ ਚੇਲਾ ਬਾਲਕਾ ਦੇ ਦੂਜੇ ਪਾਸੇ ਇਹ ਕੌਣ ਹੈ? ਇਹ ਸ਼ਕਤੀਮਾਨ ਕਹਿੰਦੀ ਹੈ ਦੁਨੀਆ।
ਐਵੇਂ ਨਹੀਂ ਲੰਡੀ ਜੀਪ ਮਿਲੀ, ਐਵੇਂ ਨਹੀਂ ਲੰਡੀ ਜੀਪ ਮਿਲੀ, ਐਵੇਂ ਨਹੀਂ ਸੋਨੇ ਦਾ ਕੈਂਠਾ ਪਿਆ। ਲਓ ਖੇਡ ਮੈਦਾਨ ਵਿੱਚ ਮੰਨਾ ਫੇਰ ਰੇਡ ਪਾਉਣ ਨੂੰ ਵਧਿਆ ਹੋਇਆ ਤੇ ਪੁਆਇੰਟ ਹੀਰਾ ਠੱਟੀਆਂ ਵਾਲਾ ਕਹਿੰਦਾ ਆਹ ਜੁੜ ਗਿਆ ਧਾਵੀ ਰੇਸੇ, ਪੁਆਇੰਟ ਧਾਵੀ ਦਾ।
ਲਓ ਇਸ ਸਮੇਂ
ਉਧਰ ਚੰਬੇ ਵਾਲਿਆ ਮੁਬਾਰਕਬਾਦ ਆ ਰੇਸ਼ਮ ਚੰਬੇ ਵਾਲੇ ਦਾ ਸਨਮਾਨ ਕਹਿੰਦੇ ਇਕਵੰਜਾ ਸੌ ਦੀ ਨਗਦ ਰਾਸ਼ੀ ਗਗਨ ਇਟਲੀ, ਪ੍ਰੇਮ ਮਲੇਸ਼ੀਆ, ਜਾਗਾ ਇਟਲੀ ਤੇ ਯਾਦ ਕੈਨੇਡਾ। ਕਹਿੰਦਾ ਵੀ ਅੱਜ ਚੰਬੇ ਵਾਲੇ ਨੂੰ ਇਕਵੰਜਾ ਸੌ ਦੇਣਾ। ਆਓ ਸਰਦਾਰ ਧਰਮ ਸਿੰਘ ਦੇ ਪੁੱਤ ਨੂੰ ਅੱਜ ਕਹਿੰਦੇ ਇਕਵੰਜਾ ਸੌ ਦੇਣਾ। ਖੇਡ ਮੈਦਾਨ 'ਚ ਛਾਕਾ ਫੇਰ ਆ ਗਿਆ।
ਲਓ ਇਸ ਸਮੇਂ
ਗੋਪੀ ਦਸ ਦੁਨੀਆ ਨੂੰ ਅੱਜ ਦਸ ਦੁਨੀਆ ਨੂੰ ਸੰਤ ਖਾਲਸੇ ਦਾ ਮੇਲਾ ਤੇ ਫਰੰਦੀਪੁਰੀਆ ਆਇਆ ਹੋਇਆ। ਪਰ ਭੰਗਾਲੇ ਵਾਲਾ ਸੁੱਖ ਕਹਿੰਦਾ ਮੈਨੂੰ ਛੱਡ ਪਹਿਲਾਂ, ਕਹਿੰਦਾ ਮੈਨੂੰ ਛੱਡ, ਮੈਂ ਕਰਦਾ ਦੋ ਹੱਥ, ਕਹਿੰਦਾ ਛਾਕੇ ਨਾ ਦੋ ਹੱਥ ਕਿ ਮੁੜਕੋ ਮੁੜਕੀ ਹੋ ਗਿਆ ਲੱਗਾ ਜੋਰ ਚੋਬਰਾਂ ਦਾ।
ਕੰਡਾ ਵੀ ਨਹੀਂ ਚੁੱਭਦਾ ਜਿਸਮ ਕਠੋਰ ਚੋਬਰਾਂ ਦਾ।
ਚੜੀ ਜਵਾਨੀ ਗਰਮ ਖੂਨ,
ਲਲਕਾਰੇ ਤਾਂ ਵੱਜਦੇ,
ਰਾਜੇ ਖੇਲੇ ਮਰਦ ਮੈਦਾਨੋਂ,
ਡਰ ਕੇ ਨਹੀਂ ਭੱਜਦੇ।
ਰਾਜੇ ਖੇਲੇ ਮਰਦ ਮੈਦਾਨੋਂ, ਕਲੇਰ ਕਹਿੰਦਾ ਵੀ ਆਪਾਂ ਗਿਆਰਾਂ ਤਰੀਕ ਨੂੰ ਕਾਲੀਏ ਵਾਲੇ ਮਨਦੀਪ ਨੂੰ ਸੋਨੇ ਦੀ ਮੁੰਦਰੀ ਪਾਉਣੀ ਹੈ।
ਡਰ ਕੇ ਨਹੀਂ।
ਬਿੱਲਾ ਗਿੱਲ ਦੀਨੇ ਵਾਲੀਆ ਤੇ ਰਮਨ ਕਲੇਰ ਯੂਕੇ ਵਾਲਾ ਕਹਿੰਦਾ ਟੱਕਰ ਬਾਹਲੀ ਤਕੜੀ ਹੈ ਕਰਨ ਦੀ ਰੇ। ਪੁਆਇੰਟ ਜਾਫੀ ਦਾ, ਪੁਆਇੰਟ ਜਾਫੀ ਦੇ ਜੇ ਕਬੱਡੀ ਹੋਵੇ ਨਾ।
ਚੱਲਦੇ ਮੈਚ ਦਾ ਹਾਫ ਸਮਾਂ ਹੈ। ਬਾਜ ਬਾਈ ਜਰੂਰ ਆਪਾਂ ਦੱਸੀਏ ਜੇ ਜਾਂ ਆਪਾਂ ਉਸਤਾਦ ਜੀ ਕੋਲੇ ਲੈ ਜਾਈਏ ਕਿਉਂਕਿ ਜਾਂ ਫਿਰ ਇੱਧਰ ਆ ਜਾਈਏ। ਚੱਲਦੇ ਮੈਚ ਦਾ ਹਾਫ ਸਮਾਂ ਹੈ ਤੇ ਹਾਫ ਸਮੇਂ ਦੇ ਕਿੰਨੇ ਸਕੋਰ ਹੈ ਜਰੂਰ ਦੱਸ ਦਈਏ। ਪਰ ਕਬੱਡੀ ਪਾਉਣ ਦੇ ਲਈ ਸੁਖਮਨ ਫੇਰ ਅੱਗੇ ਵੱਲ ਵਧਿਆ ਹੋਇਆ ਹੈ। ਐਨ ਕਹਿੰਦੇ ਭੂਰਿਆਂ ਵਾਲਾ ਗਿੰਦਰ ਤਜਰਬੇਕਾਰ ਤੇ ਤੇਈ ਨੰਬਰ ਨੇ ਘਰਿਆਲੇ ਦੀ ਟੀਮ ਦੇ। ਸਾਢੇ ਅਠਾਰਾਂ ਤੇ ਤੇਈ ਦੇ ਨਾਲ ਮੁਕਾਬਲਾ ਚੱਲਦਾ ਹੈ।
ਆਓ ਬਾਬਾ ਆਤਮਾ ਸਿੰਘ ਜੀ ਕਬੱਡੀ ਅਕੈਡਮੀ ਘਰਿਆਲੇ ਦੀ ਟੀਮ ਦੇ ਤੇਈ ਤੇ ਸਾਢੇ ਅਠਾਰਾਂ ਬਹਾਦਰ ਬਾਬਾ ਬਿਧੀ ਚੰਦ ਜੀ ਸਪੋਰਟਸ ਕਲੱਬ ਫਰੰਦੀਪੁਰ ਦੀ ਟੀਮ ਦੇ ਹੈ। ਸੁਖਮਨ ਰੇਡ ਪਾਉਣ ਨੂੰ ਵਧਿਆ ਹੋਇਆ ਹੈ। ਆਓ ਚਾਰ ਤਿਆਰ ਹੈ, ਭੂਰਾ ਵਾਲਾ ਗਿੰਦਰ ਤਿਆਰ ਹੈ, ਬੂਲਿਆਂ ਵਾਲਾ ਅਰਸ਼ਵੀਰ ਸਿੰਘ, ਪਰ ਸੁਖਮਨ ਦਾ ਸੁਖ ਪਾਊਗਾ ਅੱਜ। ਆਓ ਸੋਹਣੀ ਛੰਨਾ ਵਾਲਾ ਸਾਡਾ ਭਰਾ ਕਹਿੰਦੇ ਕੱਟ ਕੱਟ ਕੇ ਪਾਊਗਾ ਫੇਸਬੁੱਕ ਤੇ, ਕੱਟ ਕੱਟ ਕੇ ਪਾਊਗਾ ਇੰਸਟਾ ਤੇ। ਸਿਰੇ ਦੀ ਟੱਕਰ ਹੈ। ਆਓ ਘਾਂਗੇ ਵਾਲਿਆ ਹੁਣ ਭੱਜ, ਏ ਇੱਥੇ ਰੱਖ, ਏ ਇੱਥੇ ਰੱਖ, ਲਲਕਾਰੇ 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 ਲਲਕਾਰੇ, ਏ ਆ ਤਾੜੀ ਮਾਰੋ ਯਾਰ ਇੱਕ ਜ਼ੋਰ ਦੇਣੀ। ਇੰਨਾ ਬਾਜੀ ਜਾਂਦੀ ਐ। ਆਓ ਫਰੰਦੀਪੁਰੀਆ ਦੁਨੀਆ ਪਿਆਰ ਕਰਦੀ ਐ, ਪਰ ਜਿਹਦੇ ਮੂਹਰੇ ਫਰੰਦੀਪੁਰੀਆ ਹੋ ਗਿਆ ਉਹ ਸਮਝੋ ਨੰਬਰ ਲੈ ਗਿਆ ਤੇ ਮਸ਼ਹੂਰ ਹੋ ਗਿਆ। ਸ਼ਹਿਰੀ ਜੇ ਫਰੰਦੀਪੁਰੀਆ ਦਾ ਨੰਬਰ ਲੈ ਗਿਆ ਤੇ ਕੱਟ ਕੱਟ ਕੇ ਪੈਣੀਆਂ ਮਸ਼ਹੂਰ ਹੋ ਗਿਆ। ਆ ਕਹਿੰਦੇ ਘੁੱਕ ਭਲਵਾਨ ਦਾ ਪੋਤਰਾ, ਇੱਥੇ ਕਹਿੰਦੇ ਪੰਜ ਸੌ ਲੱਗਾ ਭੂਰਿਆਂ ਵਾਲੇ ਗਿੰਦਰ ਦਾ ਜਫਾ, ਭੂਰਿਆਂ ਵਾਲੇ ਗਿੰਦਰ ਦਾ ਜਫਾ।
ਪੰਜ ਸੌ, ਪੰਜ ਸੌ, ਪੰਜ ਸੌ, ਪੰਜ ਸੌ। ਇਹ ਅੜਿਆ ਵੀ ਮਾੜਾ।
ਸਰਪੰਚ ਜੀ ਤੁਹਾਡਾ ਪੰਜ ਸੌ ਪੁਆੜੇ ਪਾਈ ਜਾਂਦਾ, ਉਦਾਂ ਦਾ ਚੰਦਰਾ ਭਾਵੇਂ ਭੱਜ ਜਾਂਦਾ। ਆਓ ਬੋਲਿਆ ਇਹ ਪੰਜ ਸੌ ਪੁਆੜੇ ਪਾਉਂਦਾ ਈ, ਇਹ ਪੰਜ ਸੌ ਪੁਆੜੇ ਪਾਉਂਦਾ ਈ।
ਲਓ ਇਸ ਸਮੇਂ ਕਹਿੰਦੇ ਮੰਨੇ ਦੀ ਕਬੱਡੀ ਪੈ ਰਹੀ ਹੈ, ਪੰਘਾਲੇ ਵਾਲਾ ਸੁੱਖ ਹੈ, ਪਰ ਆ ਕਹਿੰਦੇ ਨੌਜਵਾਨ ਬੜੀ ਦੂਰ ਤੋਂ ਚੱਲ ਕੇ ਆਇਆ ਸੱਤੂ, ਸੱਤੂ, ਸੱਤੂ ਤੇ ਦੂਜੇ ਪਾਸੇ ਕਹਿੰਦੇ
ਇੱਕ ਦਫਾ ਇੱਕ ਪਾਲਿਆ ਛਰਦਾਈ ਨਹੀਂ, ਜੇਠ ਦੀ ਨਜ਼ਰ ਬੁਰੀ ਮੈਂ ਗੋਡਿਆਂ ਪਰਨੇ ਪਈ। ਪੁਆਇੰਟ ਕਹਿੰਦੇ ਜੁੜ ਗਿਆ ਧਾਵੀ ਦੇ ਸੇ। ਉਧਰ ਸਾਡੇ ਭਰਾ ਸਤਾਰੇ ਦਾ ਵੀ ਮਾਣ ਕਰਦੇ, ਗੋਪੀ ਡਾਲੀਆ ਕਹਿੰਦਾ ਭਰਾ ਕੌਣ ਓਏ, ਓਏ ਆਹ ਕੌਣ, ਓਏ ਆਹ ਕੌਣ, ਓਏ ਆਹ ਲਲਗੂਰਾ ਆਹ ਲਲਕਾਰੇ ਵੱਜ ਗਏ, ਭੰਗੜੇ ਪੈ ਗਏ। ਸਤਨਾਮ ਸਿੰਘ ਤੂੰ ਤੇ ਪਿੰਡ ਨਾ ਝੁੱਠਿਆ। ਆਓ ਜਥੇਦਾਰ ਸਤਨਾਮ ਸਿੰਘ ਜੀ।
ਸੰਗਤ ਖੁਸ਼ ਹੈ, ਨਾਲ ਸਾਡੇ ਰਮਨਦੀਪ ਸਿੰਘ ਦੀ ਰੰਮੀ ਸਰਪੰਚ ਤੇ ਨਾਲ ਬਿੱਲਾ ਭੂਰਾ ਭਰਾ ਕਹਿੰਦੇ ਕਿ ਪਾਲਾ ਸਾਡਾ ਨਿੱਕਾ ਵੀਰ ਏ, ਚਾਚੇ ਦਾ ਪੁੱਤ ਹੈ, ਤੇ ਜਿੰਨੇ ਜੱਫੇ ਪਾਲਾ ਲਾਵੇਗਾ ਹਰੇਕ ਜੱਫੇ ਦਾ ਕਹਿੰਦੇ ਇੱਕ ਹਜ਼ਾਰ ਦਿੱਤਾ ਜਾਵੇਗਾ ਗਗਨ ਇਟਲੀ ਵੱਲੋਂ ਤੇ ਨਾਲ ਕਹਿੰਦੇ ਪ੍ਰਧਾਨ ਸ਼੍ਰੀ ਅਸ਼ਵਨੀ ਕੁਮਾਰ ਵੱਲੋਂ ਗੋਪੀ ਦਾ ਹਰ ਇੱਕ ਜੱਫਾ ਦੋ ਹਜ਼ਾਰ ਦਾ ਹੋਵੇਗਾ। ਇਹਨਾਂ ਭਰਾਵਾਂ ਵੱਲੋਂ ਵੀ ਕਹਿੰਦੇ ਵੱਡੇ ਮਾਨ ਸਨਮਾਨ।
ਬਲਕਾਰਿਆ ਕੋਈ ਗੱਲ ਨਹੀਂ, ਪਿਆਰ ਨਾਲ ਪਿਆਰ ਨਾਲ ਚੱਲ ਸੁਖਮਣਾ ਪਾ ਰੇਡ ਲੰਮਿਆ ਫੜ ਤਿਆਰੀ। ਗੰਦਰਾ ਗੰਦਰਾ ਹਰੇਕ ਪੰਜ ਸੌ ਦਾ। ਆਹ ਲੰਮਿਆ ਫੜ ਤਿਆਰੀ ਖੇਡ ਮੈਦਾਨ ਦੇ ਵਿੱਚ। ਅਗਲੀ ਰੇਡ ਸੁਖਮਣ ਦੀ ਹੈ ਕਿ ਆਹ ਮੁੰਡਾ ਕਹਿੰਦੇ ਭੂਰਿਆਂ ਵਾਲਾ ਗਿੰਦਰ
ਸਿਆ, ਪਰ ਗਿੰਦਰ ਕਹਿੰਦਾ ਹੁਣ ਚੇਤੇ ਰੱਖੀ ਭੂੰਡਾਂ ਦੀ ਖੱਖਰ ਛੇੜੀ ਐ, ਉਹ ਫਿਰੋਜ਼ਪੁਰ ਤੇ ਤਰਨਤਾਰਨ ਦੀ ਟੱਕਰ ਐ। ਫਰੰਦੀਪੁਰੀਆ ਏ।
ਅਸ਼ਵਨੀ ਪ੍ਰਧਾਨ ਜੀ ਇੱਕ ਹਜ਼ਾਰ ਤੁਸੀਂ ਘੱਲੋ ਤੇ ਪੰਜ ਸੌ ਰੁਪਈਆ ਬਿੱਲਾ ਭੂਰਾ, ਅਮਨ ਰਮੀ ਸਰਪੰਚ ਤੇ ਰਾਣਾ ਦੂਤ ਜੀ।
ਬੱਲਿਆ ਤੇਰੀ ਉਮਰ ਨਿਆਣੀ, ਮਾੜਾ ਅਸੀਂ ਵੀ ਨਾ ਕਰਦੇ ਸ਼ਿਕਾਰ ਬੱਲਿਆ। ਵਾਕੇ ਕਹਿੰਦੇ ਗੋਪੀ ਨੇ ਪਹਿਲਾਂ ਵੀ ਜੱਫੇ ਟੌਪ ਦੇ ਲਾਏ ਐ, ਹੁਣ ਵੀ ਟੌਪ ਦਾ ਲਾ ਕੇ ਆਣਾ ਹੈ, ਪਹਿਲਾਂ ਵੀ ਟੌਪ ਦਾ ਲਾਇਆ। ਧੰਨਵਾਦ ਹੈ ਸਾਰੇ ਕਮੇਟੀ ਵੀਰਾਂ ਦਾ, ਨਗਰ ਵਾਲੇ ਵੀਰਾਂ ਦਾ। ਏ ਨਵਾਂ ਪਿੰਡ ਤੇ ਫਰੰਦੀਪੁਰ ਦੀ ਟੱਕਰ ਹੈ। ਹੁਣ ਕਹਿੰਦੇ ਸਾਲ ਭਿੜੇ, ਹੁਣ ਟੱਕਰ ਬਰਾਬਰ ਦੀ ਹੈ।
ਜਿਹੜਾ ਗੋਪੀ ਨਾਲ ਖੇਗਾ ਸ਼ੋ ਹੋ ਗਿਆ, ਕਿਉਂਕਿ ਜਦੋਂ ਗੋਪੀ ਤੋਂ ਪੁਆਇੰਟ ਲੈਣਾ ਹੋਵੇ ਨਾ, ਕੋਈ ਖਾਲਾ ਜੀ ਦਾ ਵਾੜਾ ਨਹੀਂ। ਆਓ ਜਿਹੜਾ ਗੋਪੀ ਨਾਲ ਖੇਡ ਕੇ ਸ਼ੋ ਹੋ ਗਿਆ, ਜਿਹੜਾ ਗੋਪੀ ਨਾਲ ਖਹਿ ਗਿਆ, ਜਿਹੜਾ ਖੇਡ ਗਿਆ, ਉਹ ਜਿਹੜਾ ਰੇਡਾ ਪਾ ਗਿਆ, ਸ਼ੋ ਹੋ ਗਿਆ। ਸਿਰੇ ਦੀ ਟੱਕਰ ਆ ਖੇਡ ਮੈਦਾਨ ਦੇ ਵਿੱਚੋਂ। ਆਹ ਕਹਿੰਦੇ ਚੰਬੇ ਵਾਲੇ ਸਰਦਾਰ ਧਰਵਤ ਫੱਬਾਂਗੇ, ਤੂੰ ਜੋ ਵੀ ਕਰਨਾ ਕਰ ਲਾ, ਤਾਂ ਪੰਜ ਬਰਾਬਰ ਕੱਢਾਂਗੇ।
ਕੱਢਾਂਗੇ, ਕੱਢਾਂਗੇ ਫਰੰਦੀਪੁਰੀਆ।
ਬਰਾਬਰ ਦਾ ਪੰਜ, ਬਰਾਬਰ ਦਾ ਪੰਜ, ਬਰਾਬਰ ਦਾ ਪੰਜ, ਬਰਾਬਰ ਦਾ ਪੰਜ, ਪੰਜ ਬਰਾਬਰ, ਪੰਜ ਬਰਾਬਰ।
ਬਚੇ ਰਿਓ, ਆ ਹੁੰਦੀ ਏ ਸਿਨੀ।
ਪੱਕ ਦੇ ਖੇਡ ਮੈਦਾਨ 'ਚ ਸਿਰੇ ਦੀ ਟੱਕਰ। ਚੰਬੇ ਵਾਲਿਆ ਭੱਜ ਲਾ, ਭੱਜ ਲਾ, ਭੱਜ ਲਾ, ਭੱਜ ਲਾ, ਭੱਜ ਲਾ, ਭੱਜ ਲਾ, ਚੰਬੇ ਵਾਲਿਆ ਭੱਜ ਲਾ।
ਅੱਜ ਤੇ ਆਪਣੇ ਆਪਣਿਆਂ ਦੇ ਵਿਰੋਧੀ ਹੋਏ ਉਸਤਾਦ ਜੀ ਅੱਜ ਤੇ।
ਆਓ ਚੰਬੇ ਵਾਲਿਆ ਭੱਜ ਲਾ। ਇਹਦੇ ਖੜਕਣਾ ਕੰਬਾਂ ਦਾ, ਇਹਦੇ ਤੇ ਖੜਕਣਾ ਕੰਬਾਂ ਦਾ, ਇਹਦੇ ਤੇ ਖੜਕਣਾ। ਟੱਕਰ ਬਾਹਲੀ ਤਗੜੀ ਹੈ। ਕੰਬਾਂ ਦਾ ਇੱਥੇ ਖੜਕਣਾ। ਫਰਦੀਪੁਰੀਆ ਫੜ ਤੇਰੀ, ਆਹ ਫੜ ਤੇਰੀ। ਭੰਗਾਲੇ ਵਾਲਾ, ਆਹ ਭੰਗਾਲੇ ਵਾਲਾ, ਆਹ ਭੰਗਾਲੇ ਵਾਲਾ, ਆਹ ਭੰਗਾਲੇ ਵਾਲਾ, ਆਹ ਭੰਗਾਲੇ ਵਾਲਾ।
ਉਦੋਂ ਬਰਾਬਰ ਆ ਮੈਚ, ਅੱਧੇ ਨੰਬਰਾਂ ਦੇ ਦੇ ਅੱਜ ਅੱਧੇ ਨਹੀਂ ਜਿੱਤਦੇ ਆ ਫਰੰਦੀਪੁਰ। ਹਾਂ, ਉਹੀ ਹਾਂਜੀ।
ਕਿੰਨੇ ਕਿੰਨਾ ਕਿੰਨਾ ਨੰਬਰ ਏ?
ਹੁਣ ਮੈਂ ਬੁਲਾ ਦਾਂ।
ਬੁਲਾ ਦੇ ਮਾੜਾ ਜਿਹਾ।
ਸਾਢੇ ਸੈਂਤੀ
ਹਾਂਜੀ, ਪੁਆਇੰਟਾਂ ਦਾ ਲੇਖਾ ਜੋਖਾ ਦੱਸੋ ਜੀ।
ਡੇਢ ਨੰਬਰ ਤੋਂ।
ਸਾਡੇ ਸੈਂਤੀ ਪੁਆਇੰਟ ਆ ਜੀ ਫਰੰਦੀਪੁਰ ਦੇ ਤੇ ਛੱਤੀ ਪੁਆਇੰਟ ਆ ਬਾਬਾ ਆਤਮਾ ਸਿੰਘ ਜੀ ਕਬੱਡੀ ਕਲੱਬ ਘਰਿਆਲੇ ਦੇ। ਇਹਦੇ ਵਿੱਚ ਡੇਢ ਨੰਬਰ ਤੇ ਫਰੰਦੀਪੁਰ ਦੀ ਟੀਮ ਜਿੱਤ ਹੋਈ ਹੈ। ਹਾਂਜੀ ਹੁਣ।